ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਨਵੇਂ ਬਲੌਗ ਵਿੱਚ। ਦਿਨ ਵੀਰਵਾਰ, ਸਮਾਂ ਸ਼ਾਮ ਦੇ 4 ਵਜੇ ਦਾ। ਆਪਾਂ ਚੱਲੇ ਆਂ ਨਿਗਾਹੇ ਬਾਬੇ ਦੀ ਦਰਗਾਹ ਤੇ। ਭੂਆ ਦਾ ਪਰਿਵਾਰ ਹੈ ਤੇ ਆਪਾਂ ਸਾਰੇ ਇਕੱਠੇ ਹੋ ਕੇ ਨਿਗਾਹੇ ਚੱਲੇ ਆਂ ਜੀ। ਸੋ ਬਣੇ ਰਹੋ ਵੀਡੀਓ ਦੇ ਨਾਲ।
ਕੀ ਪੀਸ ਉਹਦਾ ਐਡੇ ਕੀ ਆ ਗਿਆ?
ਸ਼ੀਸ਼ੇ ਐਡਾ ਕਾਹਦਾ?
ਕੀ ਹੈ? ਸ਼ੀਸ਼ਾ।
ਇਹ ਹੁਣ ਜਗ੍ਹਾ ਤੋਂ ਕਿੱਥੇ? ਨਵਾਂ ਪਿੰਡ ਨਿਕਲੂਗਾ।
ਮੰਮਾ, ਕੀ ਹੈ?
ਕਿ ਤਲਵੰਡੀ ਬਣੀ ਉਹ ਰੋਡ ਤੇ।
ਉਹ ਹੈ ਤਾਂ ਸਕਰੀਨ ਹੀ ਆ। ਉਹ ਦੇਖ, ਸਕਰੀਨ ਹੈ ਬਾਬੇ ਦੀ ਉਸ ਦੀ। ਉਹ ਵੇਖ ਮੂਹਰੇ ਲੱਗੀ ਹੋਈ।
ਹਾਂਜੀ, ਆਪਾਂ ਪੰਪ ਤੇ ਰੁਕ ਗਏ ਸੀਗੇ CNG ਪਵਾਉਣ ਵਾਸਤੇ ਤੇ ਹੁਣ ਨਾਲੇ ਆਪਾਂ ਪੰਪ ਤੇ ਹੀ ਪੀਵਾਂਗੇ ਚਾਹ ਬੈਠ ਕੇ। ਚਾਹ ਆਪਾਂ ਘਰੋਂ ਹੀ ਬਣਾ ਕੇ ਲੈ ਆਏ ਸੀਗੇ, ਕਿਉਂਕਿ ਵੀ ਰਸਤੇ 'ਚ ਬਾਹਲਾ ਰੁਕਣਾ ਨਹੀਂ ਪਊ, ਚੱਲ ਨਾਲੇ ਬੱਚੇ ਚਾਹ ਪੀ ਲੈਣਗੇ। ਟਾਈਮ ਵਾਹਵਾ ਲੱਗ ਜਾਂਦਾ 2-3 ਘੰਟਿਆਂ ਦਾ।
ਨਾ ਨਾ ਬਾਈ, ਕੋਈ ਨਾ, ਧੰਨਵਾਦ ਯਾਰ। ਕੋਈ ਗੱਲ ਨਹੀਂ।
ਉਹ ਚੱਲ ਕੋਈ ਨਹੀਂ ਵੀਰ, ਕਾਹਨੂੰ ਖੇਚਲ ਕਰਦੇ ਯਾਰ, ਇਹਨੂੰ 2 ਮਿੰਟ ਹੀ ਖੜਨਾ।
ਪੀ ਲਾ, ਪੀ ਲਾ।
ਹਾਂਜੀ, ਹੁਣ ਸਮਾਂ ਹੋ ਗਿਆ 7:30 ਦਾ। ਆਪਾਂ ਚੱਲੇ ਸੀਗੇ 4 ਵਜੇ ਘਰੋਂ ਤੇ ਸਾਢੇ ਕੁ ਤਿੰਨ ਘੰਟਿਆਂ 'ਚ ਆਪਾਂ ਨਿਗਾਹੇ ਪਹੁੰਚ ਗਏ। ਲੰਗਿਆਣੇ ਵੀ ਕਹਿੰਦੇ ਆ, ਨਿਗਾਹੇ ਪੀਰਖਾਨਾ ਪਹੁੰਚ ਗਏ ਆਪਾਂ। ਰਸਤੇ ਵਿੱਚ ਇੱਕ ਵਾਰੀ ਰੁਕੇ ਸੀ ਆਪਾਂ, ਬਸ ਪੰਪ ਤੇ ਚਾਹ ਪਾਣੀ ਪੀਤਾ ਗਾ। ਹੁਣ ਆਪਾਂ ਪਾਰਕਿੰਗ 'ਚ ਲਾਉਣੇ ਆ ਗੱਡੀ ਤੇ ਫੇਰ ਦਿਖਾਉਂਦੇ ਆ ਅਗਲੀ ਗੱਲਬਾਤ। ਹਨੇਰਾ ਬਹੁਤ ਹੋ ਗਿਆ ਪਹੁੰਚਦੇ ਪਹੁੰਚਦੇ। ਪਹਿਲਾਂ ਅਸੀਂ ਆਏ ਵਾਰ 2:30 ਕੁ ਵਜੇ ਤੁਰ ਪੈਂਦੇ ਸੀ ਤਾਂ ਜ਼ਰੂਰ ਅਸੀਂ ਪਹਿਲਾਂ ਹੀ ਪਹੁੰਚ ਜਾਂਦੇ ਸੀ। ਇਸ ਵਾਰੀ ਬੱਚਿਆਂ ਦੇ ਪੇਪਰ ਕਰਕੇ ਸਾਨੂੰ 4 ਵਜੇ ਹੀ ਚੱਲਣਾ ਪਿਆ। 2-1.5 ਘੰਟਾ ਲੇਟ ਚੱਲਣਾ ਪਿਆ, ਇਸੇ ਕਰਕੇ ਲੇਟ ਹੋ ਗਏ। ਪਹਿਲਾਂ ਅਸੀਂ ਟਾਈਮ ਨਾਲ ਹੀ ਆ ਜਾਂਦੇ ਹੁੰਦੇ ਸੀ।
ਤੁਸੀਂ ਆ ਜਾਓ ਫਿਰ, ਅਸੀਂ ਇੱਧਰ ਚੱਕ ਕੇ ਖੜ ਜਾਂਦੇ ਤੂੰ ਮੂਹਰੇ। ਹੈਂ? ਉਹ ਬਾਈ ਕਿੱਧਰ? ਵਾਸ਼ਰੂਮ।
ਹੈਗੇ ਮੈਂ ਤੁਹਾਡੇ ਕੋਲ ਲੈ ਕੇ। ਮੈਂ ਦੱਸਦੇ ਹੀ ਆ, ਮੈਂ ਲੈ ਕੇ।
ਡਰਦੀ, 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 ਡਰਦੀ।
ਕੋਈ ਨਹੀਂ, ਉਹ ਤਾਂ ਕੋਈ।
ਆ ਜਾਓ। ਨਹੀਂ ਕਰਨਾ ਨਾ ਸਹਿਜ, ਮਸਤੀ ਨਹੀਂ ਕਰਨੀ। ਇਹ ਉੱਥੇ ਲਾ ਦੇਣਗੇ ਫੁੱਫੜ ਜੀ।
ਆਏ ਬੱਚਾ ਹੈ। ਖੜ ਜਾ, ਖੜ ਜਾ। ਲੈ ਲਓ, ਲੈ ਲਓ। ਇੱਧਰ ਹੱਥ ਫੜ ਦੀਦੀ ਦਾ। ਸਹੀ ਦਾ ਫੜ। ਆਪਾਂ ਲਿਆਂਦੇ ਆ। ਸਹੀ ਹੱਥ ਫੜ। ਤਾਹਾਂ, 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 ਤਾਹਾਂ। ਹਾਂ, ਰੱਖ।
ਚਲ ਕੋਈ ਨਾ, ਵੀ ਇੱਥੇ ਗੱਲ ਆ।
ਤੂੰ ਵੀ ਲਾ ਦੇ, ਕਰ ਲਈ ਹੁਣ।
ਮੈਂ ਕਰਦੇ ਨਾ।
ਖੜ। ਸਿੱਧਾ, ਸਿੱਧਾ ਰੱਖੀਂ। ਆ ਜਾ ਉਰੇ।
ਹਾਂਜੀ, ਆਪਾਂ ਬਾਬੇ ਦੇ ਦਰਬਾਰ 'ਤੇ ਪਹੁੰਚ ਗਏ ਤੇ ਇੱਧਰ ਪ੍ਰਸ਼ਾਦ ਦਾ ਲਵਾਉਂਦੇ ਆ ਭੋਗ। ਤੇ ਨਾਲੇ ਤਾਜ ਨੇ ਲੈ ਲਿਆ ਸੀ ਝੰਡਾ ਤੇ ਕਹਿੰਦਾ ਹੁਣ ਮੈਂ ਹੀ ਲੈ ਕੇ ਜਾਊਂਗਾ ਸਾਰੇ ਰਾਹ ਫੜ ਕੇ। ਨਾਲੇ ਤਾਜ ਦੇਖ ਰਿਹਾ, ਨਾਲੇ ਤੁਰ ਰਿਹਾ ਝੰਡੇ ਵੱਲ ਦੇਖ ਦੇਖ ਕੇ ਤੁਰਦਾ ਵਿਚਾਰਾ।
ਪਾ ਲੈ ਪੁੱਤ, ਦੋਨੇ ਹੱਥ ਪਾ ਲੈ। ਦੋਨੇ ਹੱਥ ਪਾ ਲੈ, ਝੰਡਾ ਡੇਗ ਨਾ ਦੇਈਂ। ਚੱਲ, ਚੱਲ। ਉਹ ਤੂੰ ਭੂਆ ਦਾ ਹੱਥ ਫੜ ਲੈ। ਕੀ ਹੋ ਗਿਆ? ਜੈ ਕਰ ਦੇ। ਜੈ ਬਾਬਾ।
ਚੱਲ ਚੱਲ, ਸੁੱਖ ਰੱਖੀਂ। ਜੈ ਬਾਬਾ ਜੈ। ਹਾਂ, ਆ ਜਾ ਪੁੱਤ। ਇੱਧਰ ਖੜ, ਇਹਨੂੰ ਹੱਥ ਪਾ ਕੇ ਖੜ ਜਾ, ਦੋਨੇ ਹੱਥ ਪਾ ਕੇ। ਮੈਂ ਤੇਲ ਪਾ ਦਿਆਂ, ਦੋਨੇ ਹੱਥ ਪਾ ਲੈ।
ਚੜਾ ਦਈਏ ਬਾਬੇ ਦੇ।
ਖੜ ਜਾ। ਆ ਜਾ ਪੁੱਤ। ਜੈ
ਜੈ ਬਾਬਾ।
ਆ ਜਾਓ ਬੱਚੋ, ਆ ਜਾਓ। ਪਹਿਲਾਂ ਹੁਣ ਤਾਂ ਹੀ ਲੰਘਾਈ ਜਾਂਦੇ ਹੋਣਗੇ ਕਿ ਨਹੀਂ? ਉੱਥੋਂ ਬਾਹਰ ਰਲ ਜਾਂਗੇ ਬਸ।
ਹਾਂਜੀ, ਹੁਣ ਆਪਾਂ ਟੇਕਦੇ ਹਾਂ ਮੱਥਾ। ਅੰਦਰ ਵੀਡੀਓ ਨਹੀਂ ਬਣਾਉਣ ਦਿੰਦੇ ਸ਼ਾਇਦ, ਇਸ ਕਰਕੇ ਆਪਾਂ ਅੰਦਰੋਂ ਬਣਾਵਾਂਗੇ ਵੀ ਨਹੀਂ। ਤਾਂ ਮੱਥਾ ਟੇਕ ਕੇ ਤੇ ਫਿਰ ਆਪਾਂ ਚੱਲਾਂਗੇ, ਆਪਣਾ ਚੌਂਕੀ ਭਰਾਂਗੇ ਬੈਠ ਕੇ। ਤਾਂ ਵੀਡੀਓ ਦੀ ਕਰਦੇ ਹਾਂ ਸਮਾਪਤੀ। ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ ਸਾਰਿਆਂ ਦਾ। ਸਤਿ ਸ਼੍ਰੀ ਅਕਾਲ।
ਨਹੀਂ ਸਮਝਿਆ।